ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਾਂ ਦੀਵਾਲੀ ਵਾਲੇ ਦਿਨ ਸਭ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਲੁਧਿਆਣਾ ਦੇ ਵਿੱਚ ਮੱਥਾ ਟੇਕਿਆ ਤੇ ਆਓ ਤੁਹਾਨੂੰ ਵੀ ਕਰਵਾਉਂਦੇ ਆ ਦਰਸ਼ਨ।
ਵਾਹਿਗੁਰੂ।
Welcome back ਜੀ। ਤੇ ਆਪਾਂ ਆ ਗਏ ਸੀ ਘਰ। ਇੱਥੇ ਹਰਮਨ ਰੰਗੋਲੀ ਬਣਾਉਣ ਲੱਗੀ ਸੀਗੀ ਤੇ ਆ ਦੇਖੋ, ਹਾਂਜੀ, ਰੰਗੋਲੀ ਬਣ ਕੇ ਤਿਆਰ ਹੋ ਗਈ ਸੀਗੀ। ਇੱਥੇ ਆਪਾਂ ਲక్ష్ਮੀ ਮਾਤਾ ਜੀ ਦੀ ਪੂਜਾ ਕਰਨੀ ਹੈ ਤੇ ਵਧੀਆ ਬਣਾਈ ਸੀ ਹਰਮਨ ਨੇ ਰੰਗੋਲੀ। ਇੱਥੇ happy diwali ਲਿਖਿਆ ਸੀ ਤੇ ਆਪਾਂ ਲక్ష్ਮੀ ਮਾਤਾ ਦੀ ਫੋਟੋ ਲਗਾ ਕੇ ਤੇ ਫਲਾਵਰ ਦੀ ਡੈਕੋਰੇਸ਼ਨ ਕੀਤੀ ਹੋਈ ਸੀਗੀ ਤੇ ਦੀਵੇ ਬਣਾਏ ਹੋਏ ਆ ਤੇ ਵਧੀਆ ਸੀਗੀ। ਤੇ ਬਾਕੀ ਉਸ ਤੋਂ ਬਾਅਦ ਆਪਾਂ ਲక్ష్ਮੀ ਮਾਤਾ ਦੀ ਪੂਜਾ ਕਰਨ ਲੱਗੇ ਸੀਗੇ। ਛੇ ਸਾਢੇ ਕੁ ਛੇ ਦਾ ਟਾਈਮ ਹੋ ਚੁੱਕਾ ਆ।
ਤੇ ਇੱਥੋਂ ਹਰਨੂਰ ਦੀਵੇ ਚੱਕ ਕੇ ਇੱਧਰ ਉੱਧਰ ਤੇ ਇੱਧਰ ਹਰੀਸ਼ ਆਰਤੀ ਲਗਾਈ ਹੋਈ ਸੀ ਉਹਨਾਂ ਨੇ ਤੇ ਆਰਤੀ ਕਰਦੇ ਪਏ ਸੀਗੇ, ਪੂਜਾ ਕਰਦੇ ਪਏ ਸੀਗੇ ਲਕਸ਼ਮੀ ਮਾਤਾ ਦੀ। ਤੇ ਹਰਸ਼ ਨੂੰ ਸੀਗੀ ਸੀਗਾ ਸੀ ਫਟਾਫਟ ਕਿ ਜੈ ਕਰਨ ਤੋਂ ਬਾਅਦ ਪਟਾਕੇ ਚਲਾਈਏ, ਤੇ ਉਹਦਾ ਧਿਆਨ ਸੀਗਾ ਵੀ ਫਟਾਫਟ ਜੈ ਹੋ ਜਾਵੇ। ਤੇ ਇੱਥੇ ਲਕਸ਼ਮੀ ਮਾਤਾ ਨੂੰ ਮੱਥਾ ਟੇਕਿਆ, ਜੈ ਕੀਤੀ। ਤੇ ਹਰ ਸਾਲ ਦੀ ਤਰ੍ਹਾਂ ਦੀਵਾਲੀ ਸਾਰਿਆਂ ਦੀ ਖੁਸ਼ੀਆਂ ਭਰੀ ਤੇ ਰੋਸ਼ਨੀ ਜਗਮਗ ਕਰਦੀ ਰਹੇ ਦੀਵਾਲੀ, ਘਰ ਰੋਸ਼ਨਦੇ ਰਹਿਣ। ਫਿਰ ਉਸ ਤੋਂ ਬਾਅਦ ਆਪਾਂ ਮੰਦਿਰ ਦੇ ਵਿੱਚ ਵੀ ਰੱਖੇ ਚਿਰਾਗ, ਕਿਉਂਕਿ ਪੰਜ ਪੀਰਾਂ ਦੇ ਮੱਥਾ ਟੇਕਦੇ ਆਪਾਂ ਵੀਰਵਾਰ ਨੂੰ, ਤੇ ਚਿਰਾਗ ਪੰਜ ਮੰਦਿਰ ਦੇ ਵਿੱਚ ਵੀ ਰੱਖੇ। ਤੇ ਉਸ ਤੋਂ ਬਾਅਦ ਆਪਾਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਦੀਵੇ ਲਗਾਉਣ ਵਾਸਤੇ।
ਤੇ ਹਾਂਜੀ, welcome back ਜੀ। ਆਪਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਗਏ ਸੀ। ਉਸ ਤੋਂ ਬਾਅਦ ਹਰਮਨ ਨੇ ਚਲਾਈ ਥੋੜ੍ਹੀਆਂ ਬਹੁਤੀਆਂ ਫੁੱਲ ਝੜੀਆਂ ਕਲਰਫੁੱਲ, ਤੇ ਉਸ ਤੋਂ ਬਾਅਦ ਹਰੀਸ਼ ਇੱਧਰ ਚੱਕਰੀ ਰੱਖ ਕੇ ਨਾਲੇ ਦੁਆਲੇ ਉਹਨਾਂ ਦੇ ਮੁਰਗਾ ਛਾਪ ਰੱਖ ਕੇ ਤੇ ਉਹ ਉਹਨਾਂ ਨੇ ਚੱਕਰੀ ਨੂੰ ਅੱਗ ਲਗਾਤੀ। ਨਾਲ ਦੇ ਨਾਲ ਮੁਰਗਾ ਛਾਪ ਚੱਕਰੀ ਵੀ ਚੱਲ ਗਈ ਤੇ ਨਾਲ ਦੇ ਨਾਲ ਜਿਹੜੇ ਮੁਰਗਾ ਛਾਪ ਸੀਗਾ ਉਹ ਵੀ ਚੱਲ ਗਿਆ ਨਾ।
ਵੀਡੀਓ।
ਤੇ ਕਿੰਨੀ ਵਧੀਆ, ਬਹੁਤ ਵਧੀਆ ਰੌਣਕ ਸੀਗੀ ਸਾਡੇ ਇੱਥੇ। ਬਹੁਤ ਜ਼ਿਆਦਾ ਹੀ ਪਟਾਕੇ ਚੱਲੇ ਸੀਗੇ ਤੇ ਕਾਫੀ ਵਧੀਆ ਰੌਣਕ ਸੀਗੀ ਤੇ ਬਾਜ਼ਾਰਾਂ ਦੇ ਵਿੱਚ ਵੀ ਕਾਫੀ ਰੌਣਕ ਸੀਗੀ।
ਤੇ ਇੱਧਰ ਫੇਰ ਹਰੀਸ਼ ਦੁਬਾਰਾ ਲੱਗੇ ਸੀਗੇ ਹੋਰ ਚਲਾਉਣ ਤੇ ਕਾਫੀ ਇੰਜੋਏ ਕੀਤਾ ਬੱਚਿਆਂ ਨੇ, ਬੱਚੇ ਕਾਫੀ ਖੁਸ਼ ਸੀਗੇ ਕਿਉਂਕਿ ਬੱਚੇ ਆਪਾਂ ਬੱਚਿਆਂ ਨੂੰ ਲੈ ਕੇ ਤਾਂ ਚਲੋ ਬੱਚਿਆਂ ਵਾਸਤੇ ਆਏ ਸੀਗੇ, ਪਰ ਆਪਾਂ ਬੱਚਿਆਂ ਨੂੰ ਨਹੀਂ ਚਲਾਉਣ ਦਿੱਤੇ ਕਿਉਂਕਿ ਕੋਈ ਪਤਾ ਨਹੀਂ ਹੁੰਦਾ ਹੱਥ ਵਗੈਰਾ ਜਾਂ ਕੁਛ ਅੱਗ ਵਗੈਰਾ ਇੱਦਾਂ ਲੱਗ ਜਾਵੇ।
ਹੋਰ ਜੀ।
ਇਹਦੇ ਕਰਕੇ ਆਪਾਂ ਬੱਚਿਆਂ ਨੂੰ ਚਲਾਉਣ ਨਹੀਂ ਦਿੱਤੇ, ਉਹਨਾਂ ਨੂੰ ਸਿਰਫ ਫੁੱਲ ਝੜੀਆਂ ਵਗੈਰਾ ਚਲਾਉਣ ਦਿੱਤੀਆਂ। ਤੇ ਇੱਧਰ ਹਰਮਨ
ਅੱਛਾ।
ਅਨਾਰ ਚਲਾਉਂਦੀ ਪਈ ਸੀਗੀ, ਨਹੀਂ ਸੋਰੀ ਦੂਜਾ ਸੀਗੀ ਇਹ
ਬਸ ਪਰੇ ਨੂੰ ਜਾਈਏ।
ਝੁੱਟ-ਪੁੱਟ, ਉਹ ਨਾਲ ਦੀ ਨਾਲ ਹੀ ਬਸ ਬੰਦ ਹੋ ਜਾਂਦੀ ਜਿਹੜੀ ਉਹ ਸੀਗੀ। ਤੇ ਇੱਧਰ ਵੀ ਹਰਮਨ ਪਤਾ ਨਹੀਂ ਕੀ ਲੱਗੀ ਕਿਹੜੇ ਪਟਾਕੇ ਨੂੰ ਅੱਗ ਲਗਾ ਕੇ ਗਈ ਸੀਗੀ, ਭੱਜ ਗਈ ਦੂਰ, ਇੰਨੀ ਦੂਰ ਉਹ ਨਹੀਂ ਹੈਗਾ।
ਦੇਖੋ। ਆਰ ਮੈਂ ਕੀ ਬੰਦਾ।
ਤੇ
ਚੁੱਟ।
ਪਟਾਕੇ ਚੱਲਦੇ ਪਏ ਸੀਗੇ। ਤੇ ਇੱਧਰ ਹਰਸ਼ ਵੀ ਨਾਲੇ ਤਾਂ ਡਰਦੇ ਵੀ ਸੀਗੇ ਤੇ ਨਾਲੇ ਅਨਾਰ ਵੀ ਸੀਗਾ ਚਲਾਉਂਦੇ ਪਏ ਸੀ, ਨਾਲੇ ਡਰਦੇ ਵੀ ਪਏ ਸੀਗੇ। ਹਰਮਨ ਇੱਧਰ ਅੱਗ ਲਗਾਉਣ ਦੀ ਪਹਿਲਾਂ ਕੋਸ਼ਿਸ਼ ਕਰਦੀ ਸੀ ਅੱਗ, ਤੇ ਉਦੋਂ ਉਸ ਤੋਂ ਬਾਅਦ ਨਾਲ ਦੀ ਨਾਲ ਅੱਗ ਲੱਗਦੀ ਵੀ ਨਹੀਂ ਸੀ, ਨਾਲ ਦੀ ਨਾਲ ਭੱਜ ਜਾਂਦੀ ਸੀ। ਤੇ ਬਾਕੀ ਹੁਣ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਵੇਖਿਆ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।